ਜੋਤ ਲਾਈ ਸੀ ਉਹਨਾਂ ਨੇ ਜੋਤ ਲਾ ਕੇ ਗੁੜੀ ਆਪ ਸੌ ਗਈ ਬੱਚਾ ਆ ਦਾ ਬਿਮਾਰ ਸੀ ਲੈ ਕੇ ਸੌਂ ਰਹੀ ਉਹਨਾਂ ਪਤਾ ਹੀ ਨਹੀਂ ਲੱਗਾ ਬਸ ਕਹਿੰਦੇ ਕਮੈਂਟ ਹੀ ਲੱਗਾ ਪੜਦਿਆਂ ਨੂੰ ਅੱਗ ਪੈ ਗਈ ਪੜਦਿਆਂ ਨੂੰ ਹੋ ਗਿਆ ਨੁਕਸਾਨ ਸਾਰੇ ਛੜ ਗਿਆ ਗਰੀਬ ਬੰਦੇ ਆ ਉਹੀ ਕਮਾ ਕੇ ਦਿਹਾੜੀ ਟੱਪਾ ਕਰਕੇ ਖਾਂਦਾ ਆ ਸਾਰੇ ਉਹਨਾ ਮੰਦਿਰ ਦੇ ਵਿੱਚ ਜੋਤ ਬੱਤੀ ਕੀਤੀ ਹੋਈ ਸੀ ਤੇ ਮੈਂ ਵੀ ਸ਼ਹਿਰ ਦੇ ਵਿੱਚ ਇਨਸਪੈਕਸ਼ਨਾਂ ਦੇ ਉੱਤੇ ਸੀਗਾ ਮੈਨੂੰ ਕਾਲ ਆਈ ਇਹਨਾਂ ਦੇ ਵੱਲੋਂ ਕਿ ਸਾਡੇ ਘਰੇ ਅੱਗ ਲੱਗੀ ਐ ਔਰ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ ਗਰਾਉਂਡ 플ਾਸ 2 ਇਹਨਾਂ ਦਾ ਜਿੱਤਾ ਮਕਾਨ ਬਣਿਆ ਹੋਇਆ ਔਰ ਕਾਫੀ ਭੀੜ-ਪੜੱਕੇ ਵਾਲੇ ਏਰੀਆ ਦੇ ਵਿੱਚ ਐ ਕਿਹਾ ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ ਜਿੰਨਾ ਵੀ ਇਹਨਾਂ ਦੇ ਕੱਪੜੇ ਫਰਨੀਚਰ ਅਲਮਾਰੀਆਂ ਫ੍ਰਿਜ ਔਰ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਗੱੜਸਤੇਆਂ ਗਲੀਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਗੱਡੀਆਂ ਕਾਰਾਂ ਪਾਰਕ ਕਰ ਦਿੱਤੀਆਂ ਹੋਈਆਂ ਨੇ ਔਰ ਫੇਰ ਵੀ ਅਸੀਂ ਜਤੋ ਜਿਹਤ ਕਰਕੇ ਆਪਣੀ ਛੋਟੀ ਗੱਡੀ ਨੂੰ ਲੈ ਕੇ ਸਾਡੇ ਜਿਹੜੇ ਮਲਾਜ਼ਮ ਐ ਘਟਨਾ ਵਾਲੇ ਥਾਂ ਤੇ ਪਹੁੰਚੇ। ਅੰਗੀ ਇੱਥੇ ਵਾਸ ਮਾਲਮਿਕ ਮੱਲੇ ਰਹਿੰਦੇ ਆ। ਤੇ ਅੱਗ ਲੱਗਣ ਦਾ ਕਾਰਨ ਕੀ ਆ ਸਾਹਮਣੇ? ਕਾਰਨ ਇਹ ਹੋਇਆ ਕਿ ਜੋਤ ਲਾਈ ਸੀ ਉਹਨਾਂ ਨੇ ਜੋਤ ਲਾ ਕੇ ਗੁਦੀਆ ਆਪ ਸੋ ਗਈ। ਬੱਚਾ ਆਦਾ ਬਿਮਾਰ ਸੀ ਲੈ ਕੇ ਸੌਂ ਗਈ ਉਹਨੂੰ ਪਤਾ ਹੀ ਨਹੀਂ ਲੱਗਾ ਬਸ ਕਹਿੰਦੇ ਇੱਕ ਮਿੰਟ ਹੀ ਲੱਗਾ ਪੜਦਿਆਂ ਨੂੰ ਅੱਗ ਪੈ ਗਈ ਪੜਦਿਆਂ ਨੂੰ ਸਾਰੇ ਤੇ ਕਿੰਨੇ ਕ ਵਜੇ ਹੋਇਆ ਇਹ ਇਹ ਉਸ ਦਾ ਸਾਢੇ 10 ਦਾ ਟਾਈਮ ਸੀਗਾ ਸਵੇਰੇ ਲੱਗੀ ਅੱਗ ਹਾਂਜੀ ਸਾਢੇ 10 ਤੇ ਜੋਤ ਲਾ ਕੇ ਚਲੇ ਗਏ ਸੀ ਕੰਮਾਂ ਦੇ ਕੰਮ ਤੇ ਚਲਾ ਗਿਆ ਘਰ ਵਾਲਾ ਉਹਦਾ ਅੱਛਾ ਕੀ ਨਾ ਸੀ ਉਹਨਾਂ ਦਾ ਨਾ ਤਾਂ ਕੋਈ ਪਰੋਣੇ ਦਾ ਸਾਮਾਨ ਨਹੀਂ ਇਹਦਾ ਪਤਾ ਨਹੀਂ ਜੀ ਉਨੀ ਦਾ ਨਾਮ ਕਰਨੂੰ ਅੱਛਾ ਤੇ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਸਾਰੇ ਸੜ ਗਿਆ ਗਰੀਬ ਬੰਦੇ ਉਹ ਹੀ ਕਮਾ ਕੇ ਦਿਹਾੜੀ ਲੱਪਾ ਕਰਕੇ ਖਾਂਦਾ ਆ ਸਾਰੇ ਸੜ ਗਿਆ ਸਿਮਾਨਾ ਇਹ ਮਾਮਲਾ ਕੀ ਇੱਕ ਜਿਹੜੀ ਸ਼ੁਹਾਇ ਨਗਰ ਦੇ ਵਿੱਚ ਅੱਗ ਲੱਗੀ ਆ ਅੱਜ ਸੁਭਾਸ਼ ਨਗਰ ਦੇ ਵਿੱਚ ਜਿਹੜਾ ਹੈਗਾ ਵਾਲਮੀਕੀ ਮੁਹੱਲੇ ਦੇ ਵਿੱਚ ਅਚਾਨਕ ਹੀ ਇਹਨਾਂ ਨੇ ਆਪਣਾ ਮੰਦਰ ਦੇ ਵਿੱਚ ਜੋਤਬੱਤੀ ਕੀਤੀ ਹੋਈ ਸੀ ਤੇ ਮੈਂ ਵੀ ਸ਼ਹਿਰ ਦੇ ਵਿੱਚ ਇਨਸਪੈਕਸ਼ਨਾਂ ਦੇ ਉੱਤੇ ਸੀਗਾ ਮੈਨੂੰ ਕਾਲ ਆਈ ਇਹਨਾਂ ਦੇ ਵੱਲੋਂ ਕਿ ਸਾਡੇ ਘਰੇ ਅੱਗ ਲੱਗ ਗਈ ਆ ਔਰ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ ਗਰਾਊਂਡ ਪਲੱਸ 2 ਇਹਨਾਂ ਦਾ ਜਿਹੜਾ ਮਕਾਨ ਬਣਿਆ ਹੋਇਆ ਔਰ ਕਾਫੀ ਭੀੜ-ਪੜੱਕੇ ਵਾਲੇ ਏਰੀਆ ਦੇ ਵਿੱਚ ਹੈ ਤੁਰੰਤ ਅਸੀਂ ਆਪਣੇ ਫਾਇਰ ਬ੍ਰਿਗੇਡ ਫਗਵਾੜਾ ਤੋਂ ਜਿਹੜੀਆਂ ਗੱਡੀਆਂ ਘਟਨਾ ਵਾਲੇ ਥਾਨ ਦੇ ਉੱਤੇ ਅਸੀਂ ਟਰਨਆਊਟ ਕਰਵਾਈਆਂ ਔਰ ਮੈਂ ਖੁਦ ਆ ਕੇ ਮੌਕੇ ਤੇ ਦੇਖਿਆ ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ ਜਿੰਨਾ ਵੀ ਇਹਨਾਂ ਦੇ ਕੱਪੜੇ ਫਰਨੀਚਰ ਅਲਮਾਰੀਆਂ ਫ੍ਰਿਜ ਉਹ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ ਔਰ ਮਾਲਕਾਂ ਦੇ ਕਹਿਣ ਅਨੁਸਾਰ ਜਿਹੜੀ ਅੱਗ ਹੈ ਉਹ ਇਹਨਾਂ ਨੇ ਕੋਈ ਜੋਤ ਬੱਤੀ ਕੀਤੀ ਹੋਈ ਸੀ ਆਪਣੇ ਘਰ ਦੇ ਅੰਦਰ ਔਰ ਜੋਤ ਤੋਂ ਇਹ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਨੂੰ ਕਾਫੀ ਮੁਸ਼ਕਲ ਆਈ ਹੈ ਸ਼ਹਿਰ ਦੇ ਵਿੱਚ ਬੜੇ ਤੰਗ ਰਸਤੇ ਆ ਗਲੀਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਗੱਡੀਆਂ ਕਾਰਾਂ ਪਾਰਕ ਕੀਤੀਆਂ ਹੋਈਆਂ ਨੇ ਔਰ ਫੇਰ ਵੀ ਅਸੀਂ ਜਦੋਂ ਜਹਦ ਕਰਕੇ ਆਪਣੀਆਂ ਛੋਟੀ ਗੱਡੀ ਨੂੰ ਲੈ ਕੇ ਸਾਡੇ ਜਿਹੜੇ ਮਲਾਜ਼ਮ ਹੈ ਘਟਨਾ ਵਾਲੇ ਥਾਂ ਤੇ ਪਹੁੰਚੇ ਆ ਅੱਗ ਕਾਬੂ ਹੋ ਚੁੱਕੀ ਆ ਅੱਜ ਅਸੀਂ ਹੋਰ ਇਸ ਨੂੰ ਪਾਣੀ ਦੀਆਂ ਗੱਡੀਆਂ ਭਰ ਕੇ ਆ ਰਹੀਆਂ ਅਤੇ ਪੂਰੀ ਤਰ੍ਹਾਂ ਕੰਪਲੀਟ ਬੁਝਾ ਕੇ ਫਿਰ ਅਸੀਂ ਇੱਥੋਂ ਇਹ ਗੱਡੀਆਂ ਨੂੰ ਵਾਪਸ ਫਾਇਰ ਡੀਪ ਲੈ ਕੇ ਜਾਵਾਂਗੇ ਸਰ ਟੋਟਲ ਗੱਡੀਆਂ ਕਿੰਨੀਆਂ ਲੱਗੀਆਂ ਸਰ ਇੱਥੇ 3-4 ਗੱਡੀਆਂ ਲੱਗੀਆਂ ਜੀ ਇੱਕ ਗੱਡੀ ਹੁਣ ਦੁਬਾਰਾ ਫੇਰ ਭਰਨ ਗਈ ਹੋਈ ਆ ਕਿਉਂਕਿ ਵੱਡੀ ਗੱਡੀ ਇੱਥੇ ਪਹੁੰਚ ਨਹੀਂ ਸਕਦੀ ਔਰ ਛੋਟੀ ਗੱਡੀ ਪਾਣੀ ਭਰਨ ਵਾਸਤੇ ਗਈ ਆ ਸਰ ਸ਼ਹਿਰ ਵਾਸੀਆਂ ਨੂੰ ਔਰ ਬਿਆਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਦੋਂ ਕਿ ਇਦਾਂ ਭੀੜ ਭੜਕੇ ਵਾਲੇ ਥਾਂ ਦੇ ਵਿੱਚ ਅੱਗ ਲੱਗਦੀ ਆ ਤੇ ਗੱਡੀਆਂ ਨੂੰ ਆਉਣ ਦੇ ਵਿੱਚ ਬੜੀ ਕਿਲਤ ਆਉਂਦੀ ਆ ਉਹਦੇ ਕੀ ਮੈਸੇਜ ਛੱਡਣਾ ਜਾਣੇ ਮੈਂ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਇਹ ਮੈਸੇਜ ਦੇ ਰਿਹਾ ਆ ਦੇਖੋ ਮਾਰਚ ਤੋਂ ਲੈ ਕੇ ਜੁਲਾਈ ਅਗਸਤ ਤੱਕ ਬਹੁਤ ਗਰਮੀ ਦਾ ਟਾਈਮ ਹੁੰਦਾ ਔਰ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਅੱਗ ਦੀ ਘਟਨਾ ਵਾਪਰ ਜਾਂਦੀ ਹੈ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਹੁਣ ਵੀ ਮੈਂ ਇੱਥੇ ਜਦੋਂ ਆਇਆ ਟੈਲੀਫੋਨ ਦੀਆਂ ਤਾਰਾਂ ਇੰਟਰਨੈਟ ਦੀਆਂ ਤਾਰਾਂ ਬਿਜਲੀ ਦੀਆਂ ਤਾਰਾਂ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਜਿਹੜੇ ਲੋਹੇ ਦੇ ਸ਼ੈੱਡ ਵੱਧਰੇ ਵਿਧਾਏ ਹੋਏ ਆਂ ਔਰ ਫਾਇਰ ਬਗੇਟ ਦੀ ਗੱਡੀ ਜਿਹੜੀ ਆ ਘਟਨਾ ਵਾਲੇ ਥਾਨ ਦੇ ਉੱਤੇ ਆਣ ਚਿਰ ਟਾਈਮ ਵੇਸਟ ਹੁੰਦਾ ਜਿਹਦੇ ਵਿੱਚ ਸ਼ਹਿਰ ਵਾਸੀਆਂ ਦਾ ਹੀ ਘਟਨਾ ਵਾਲੇ ਥਾਨ ਦੇ ਉੱਤੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਬਹੁਤ ਜਲਦੀ ਅਸੀਂ ਵਪਾਰ ਮੰਡਲ ਜਿਹੜਾ ਫਗਵਾੜਾ ਉਹਨਾਂ ਦੇ ਪ੍ਰਧਾਨ ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਅਸੀਂ ਮੀਟਿੰਗ ਕਰਨ ਜਾ ਰਹੇ ਆਂ ਕੇ ਜਿੰਨੇ ਵੀ ਫਗਵਾੜਾ ਦੇ ਵਿੱਚ ਜਿਹੜੇ ਬੈਰੀਗੇਡਸ ਐ ਟ੍ਰੈਫਿਕ ਨੂੰ ਦੀ ਪ੍ਰੋਬਲਮ ਐ ਤਾਰਾਂ ਦੀ ਪ੍ਰੋਬਲਮ ਐ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਆ ਕੀ ਵੇਵ ਆਫ ਕਰਾਨਾਗੇ ਤਾਂ ਕਿ ਫਗਵਾੜਾ ਸ਼ਹਿਰ ਵਾਸੀਆਂ ਨੂੰ ਔਖੇ ਹਾਲਾਤਾਂ ਬਿਲੇ ਅਸੀਂ ਆਪਣੀਆਂ ਵਧੀਆ ਸੇਵਾਵਾਂ ਦੇ ਸਕੀਏ ਸਰ ਗੁੱਡ ਨੇਮ ਕੀ ਹੈ ਇਹ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਸਟੇਸ਼ਨ ਫਾਇਰ ਆਫੀਸਰ ਇਨ ਚਾਰਜ ਫਾਇਰ ਬ੍ਰਿਗੇਡ ਫਗਵਾੜਾ